Bathinda ਦੇ ਪਿੰਡ ਬਾਜਕ ਵਿੱਚ ਨਰਮੇ ਦੇ ਮੁਆਵਜ਼ੇ ਦੇ ਨਾਮ ਤੇ ਹੋਇਆ ਹੈ ਵੱਡਾ ਘੁਟਾਲਾ। ਪਿੰਡ ਵਾਲਿਆਂ ਨੂੰ ਇਸ ਬਾਰੇ ਪਤਾ ਉਦੋਂ ਲੱਗਿਆ ਜਦੋਂ ਉਹਨਾਂ ਨੇ ਕੁਝ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਣ ਦਾ ਕਾਰਨ ਜਾਣਨ ਲਈ ਆਰਟੀਆਈ ਪਾਈ। ਦਰਅਸਲ ਚਿੱਟੀ ਮੱਖੀ ਕਾਰਨ ਨੁਕਸਾਨੇ ਨਰਮੇ ਦੀ ਫਸਲ ਦੇ ਮੁਆਵਜ਼ੇ ਵਜੋਂ ਸਰਕਾਰ ਨੇ ਹਰ ਕਿਸਾਨ ਨੂੰ ਪ੍ਰਤੀ ਏਕੜ 8000 ਰੁਪਏ ਮੁਆਵਜ਼ਾ ਐਲਾਨਿਆ ਸੀ। ਪਿੰਡ ਬਾਜਕ ਦੇ ਕਈ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ, ਪਰ 15 ਦੇ ਕਰੀਬ ਕਿਸਾਨਾਂ ਨੂੰ ਨਾ ਮਿਲਿਆ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪਟਵਾਰੀ ਅਤੇ ਪਿੰਡ ਦੇ ਦੋ ਮੋਹਤਬਰ ਬੰਦੇ ਕਰੀਬ 2.5 ਲੱਖ ਰੁਪਏ ਹੜਪ ਗਏ। ਪਿਛਲੇ 5 ਮਹੀਨੇ ਤੋਂ ਉਹ ਤਹਿਸੀਲਦਾਰ ਕੋਲ ਗੇੜੇ ਲਾਉਂਦੇ ਰਹੇ। ਦੋ ਵਾਰ ਮਾਮਲੇ ਦੀ ਜਾਂਚ ਵੀ ਹੋਈ, ਪਰ ਕੋਈ ਕਾਰਵਾਈ ਨਾ ਹੋਈ।
ਸਾਨੂੰ ਡਾਊਟ ਸੀਗਾ, ਸਾਨੂੰ ਅਸੀਂ ਆਰਟੀਆਈ ਪਾਤੀ, ਆਰਟੀਆਈ ਪਤਾ ਲੱਗਿਆ ਵੀ ਸਾਡੇ ਨਾਲ ਧੋਖਾ ਹੋਇਆ, ਹੋਰ ਲੋਕਾਂ ਨੂੰ ਪੈਸੇ ਮਿਲ ਗਏ, ਸਾਨੂੰ ਕਿਉਂ ਨਹੀਂ ਮਿਲੇ। ਉਹਦੇ ਸ਼ੱਕ ਤੇ ਅਸੀਂ ਆਰਟੀਆਈ ਪਾਈ ਆ, ਉਹਦੇ ਵਿੱਚ ਸਾਰਾ ਪ੍ਰੂਫ ਹੋਇਆ ਜੀ। ਤਹਿਸੀਲਦਾਰ ਸਾਹਿਬ ਜੀ ਜਗਦੇਵ ਸਿੰਘ ਪਟਵਾਰੀ ਤੇ ਲਖਵੀਰ ਸਿੰਘ ਨੰਬਰਦਾਰ, ਇੱਕ ਗੁਰਮੀਤ ਸਿੰਘ ਹੈ ਜੀ ਸਾਡੇ ਪਿੰਡ ਦਾ ਪੰਚ, ਉਹ ਨਾਲ ਇਕੱਠੇ ਰਹਿੰਦੇ, ਇਕੱਠੇ ਸ਼ਰਾਬਾਂ ਪੀਂਦੇ ਸੀ ਤੇ ਉਹਨਾਂ ਨੇ ਮਿਲੀ ਭੁਗਤ ਨਾਲ ਖਾ ਗਏ।
ਸਾਡਾ ਜੀ ਜਦੋਂ ਪਟਵਾਰੀ ਸਿੰਘ ਡਿਊਟੀ ਲਾਈ ਸੀਗੀ ਚੈੱਕ ਵੰਡਣ ਦੀ ਜੀ, ਜਗਦੇਵ ਸਿੰਘ ਨੇ ਜੀ, ਜਗਦੇਵ ਸਿੰਘ ਦੀ ਡਿਊਟੀ ਲਾਈ ਸੀਗੀ ਜੀ। ਉਹ ਜਗਦੇਵ ਸਿੰਘ ਨੇ ਸਾਨੂੰ ਦਿੱਤੇ ਨਹੀਂ ਚੈੱਕ ਜੀ, ਉਹ ਕਿਸੇ ਦੇ ਨਾਂ ਤੇ ਹੋਰ ਬਣਾਤੇ ਜੀ। ਅਸੀਂ ਪਹਿਲਾਂ ਸਾਨੂੰ ਤਹਿਸੀਲਦਾਰ ਸਾਹਿਬ ਘੁਮਾਈ ਫਿਰੇ ਸਾਡੀ ਫਾਈਲ ਨੂੰ ਜੀ, ਕਿਤੇ ਡੀਸੀ ਸਾਹਿਬ ਦੇ ਭੇਜ ਦਿੰਦੇ ਸੀਗੇ, ਡੀਐਸਪੀ ਸਾਹਿਬ ਦੇ, ਉਹ ਵਾਪਸ ਚੰਦ ਸਿੰਘ ਦੇ ਉਹ ਵਾਪਸ ਕਰ ਦਿੰਦੇ ਸੀਗੇ ਜੀ। ਫਿਰ ਦੁਬਾਰਾ ਭੇਜਤੀ, ਫਿਰ ਵਾਪਸ ਕਰਤੀ, ਫਿਰ ਐਸਡੀਐਮ ਸਾਹਿਬ ਦੇ ਭੇਜਤੀ, ਉਹਨਾਂ ਨੇ ਇਨਕੁਆਇਰੀ ਕਰੀ, ਸਾਰੇ ਦੇ ਬਿਆਨ ਲਏ ਗਏ ਜੀ। ਉਹਨਾਂ 'ਚ ਉਹਨਾਂ ਨੂੰ ਦੋਸ਼ੀ ਪਾਇਆ ਗਿਆ ਜੀ, ਉਹਨਾਂ ਨੂੰ, ਉਹ ਬੰਦਿਆਂ ਨੂੰ ਜੀ, ਗੁਰਮੀਤ ਸਿੰਘ ਨੂੰ, ਜਗਦੇਵ ਸਿੰਘ ਨੂੰ ਤੇ ਇੱਕ ਜਿਹੜਾ ਪਿੰਡ ਦਾ ਨੰਬਰਦਾਰ ਹੈ ਲਖਵੀਰ ਸਿੰਘ।
ਫਿਰ ਵੀ ਕਾਰਵਾਈ ਨਹੀਂ ਹੋਈ ਉਹਨਾਂ ਤੇ?
ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ।
ਜਦੋਂ ਤਹਿਸੀਲਦਾਰ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਮਾਮਲੇ ਤੋਂ ਅਣਜਾਣ ਬਣਦੇ ਨਜ਼ਰ ਆਏ।
ਪਟਵਾਰੀ ਸਾਹਿਬ ਨੂੰ ਗਰਦੌਰੀ ਕੀਤੀ ਗਈ ਆ, ਜਿਨ੍ਹਾਂ ਦਾ ਹੱਕ ਬਣਦਾ ਹੈ ਕਾਸ਼ਤਕਾਰ ਦੇ ਮੁਤਾਬਕ ਪਟਵਾਰੀ ਰੋਲ ਤਿਆਰ ਕਰਕੇ ਉਹਨਾਂ ਨੂੰ ਚੈੱਕ ਦਿੱਤੇ ਗਏ ਆ। ਇਹਦੇ ਬਾਰੇ ਜੋ ਸ਼ਿਕਾਇਤ ਜੇ ਕੋਈ ਹੋਈ ਤਾਂ ਉਹਦੀ ਪੜਤਾਲ ਕਰ ਲਾਂਗੇ।
ਇਲਜ਼ਾਮ ਲਾਇਆ ਉਹਨਾਂ
ਤੁਹਾਡਾ ਵੀ ਨਾਮ ਵਿੱਚ ਲੈ ਰਹੇ ਨੇ।
ਮੈਨੂੰ ਮੇਰਾ ਕੋਈ ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ।
ਬੁੱਧਵਾਰ ਨੂੰ ਇਹ ਕਿਸਾਨ Bathinda ਦੇ ਡਿਪਟੀ ਕਮਿਸ਼ਨਰ ਕੋਲ ਸ਼ਿਕਾਇਤ ਲੈ ਕੇ ਗਏ। ਡਿਪਟੀ ਕਮਿਸ਼ਨਰ ਨੇ ਐਸਡੀਐਮ ਨੂੰ ਜਾਂਚ ਦੇ ਹੁਕਮ ਦਿੱਤੇ ਨੇ।
ਇਹਦੇ ਵਿੱਚ ਅੱਜ ਸਾਡੇ ਕੋਲ ਬਾਜਕ ਪਿੰਡ ਤੋਂ ਆਏ ਸੀਗੇ ਬੰਦੇ ਕੁਝ, ਜਿਨ੍ਹਾਂ ਦੀ ਸ਼ਿਕਾਇਤ ਹੈ ਵੀ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਉਹਨਾਂ ਨੂੰ ਐਸਡੀਐਮ Bathinda ਨੂੰ ਇਸ ਦੀ ਇਨਕੁਆਇਰੀ ਅਸੀਂ ਸੌਂਪ ਦਿੱਤੀ ਹੈ। ਪਰ ਪਿੱਛੇ ਉਹਨਾਂ ਨੇ ਫੇਰ ਨੋਟਿਸ 'ਚ ਲਿਆ ਵੀ ਪਿਛਲੇ ਜਿਹੜੇ ਐਸਡੀਐਮ ਸੀਗੇ ਉਹ ਇਹਦੀ ਇਨਕੁਆਇਰੀ ਕਰਕੇ ਇੱਕ ਸਿੱਟਾ ਕੱਢ ਚੁੱਕੇ ਨੇ। ਫਿਰ ਐਸਡੀਐਮ Bathinda ਨੂੰ ਮੈਂ ਹੁਣੇ ਬੁਲਾਇਆ, ਪਰ ਉਹਨਾਂ ਨੂੰ ਆਫ ਹੈਂਡ ਇਹ ਪਤਾ ਨਹੀਂ ਸੀਗਾ ਵੀ ਪਿੱਛੇ ਇਨਕੁਆਇਰੀ ਹੋ ਚੁੱਕੀ ਹੈ। ਇਹਨਾਂ ਨੂੰ ਮੈਂ ਕਿਹਾ ਵੀ 24 ਘੰਟੇ ਦੇ ਅੰਦਰ ਪਿਛਲੀ ਪੜਤਾਲ ਦੀ ਘੋਖ ਕਰਕੇ ਆਪਣੇ ਕਮੈਂਟਸ ਦੇ ਨਾਲ ਮੈਨੂੰ ਪੁੱਟ ਅਪ ਕਰੇ। ਜੇਕਰ ਉਹਦੇ ਵਿੱਚ ਉਹ ਤਜਵੀਜ਼ ਕਰਨਗੇ ਵੀ ਕਿਸੇ ਦੇ ਦੋਸ਼ੀ ਹੈ, ਅਸੀਂ ਪਰਚੇ ਲਈ ਇਮੀਡੀਏਟਲੀ ਐਸਐਸਪੀ ਨੂੰ ਰੈਫਰ ਕਰ ਦਿਆਂਗੇ।
ਪਹਿਲਾਂ ਚਿੱਟੀ ਮੱਖੀ ਤੇ ਕੀਟਨਾਸ਼ਕ ਘੁਟਾਲੇ ਨੇ ਕਿਸਾਨਾਂ ਦੀ ਫਸਲ ਤਬਾਹ ਕੀਤੀ ਤੇ ਹੁਣ ਮੁਆਵਜ਼ੇ ਲਈ ਸਰਕਾਰੀ ਦਫ਼ਤਰਾਂ 'ਚ ਕਿਸਾਨ ਦੇ ਗੇੜੇ। ਆਖਿਰ ਕਦੋਂ ਸੁਧਰੇਗੀ ਜੱਟ ਦੀ ਜੂਨ?